ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਆਪਾਂ ਅਗਲੇ ਵਾਲਾ ਮੁੱਦਾ ਡਿਸਕਸ ਕਰੀਏ, ਮੈਂ ਚਾਹਾਂਗੀ ਕਿ ਸਾਡੇ ਦਰਸ਼ਕਾਂ ਦੇ ਜਿਹੜੇ ਫੇਸਬੁੱਕ ਮੈਸੇਜ ਹੈ, ਉਹ ਸਾਡੇ ਦਰਸ਼ਕਾਂ ਨੂੰ ਜਰਾ ਸਾਂਝੇ ਕਰ ਦਿਓ।
ਹਾਂਜੀ, ਵੀਰ ਬਲਹਾਰ ਸਿੰਘ ਕੰਗ ਲਿਖਦੇ ਨੇ, TV84 ਦੀ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਜੀ, ਸਰਬੱਤ ਖਾਲਸਾ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰੋ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਖਾਲਸਾ ਦੇ ਅੰਗ ਸੰਗ ਹਨ। khalistan ਜ਼ਿੰਦਾਬਾਦ ਜੀ। ਬਿਲਕੁਲ ਠੀਕ, ਮਹਾਰਾਜ ਰਹਿਮਤ ਕਰਨ।
ਜੀ।
ਸਿੰਘ ਅਮਰਜੀਤ ਖਾਲਿਸਤਾਨੀ ਲਿਖਦੇ ਨੇ, ਡਾਕਟਰ ਸਾਹਿਬ ਜੀ, ਸਰਬੱਤ ਖਾਲਸਾ ਨੂੰ ਰੋਕਣ ਲਈ ਸਰਕਾਰ ਨੇ ਪੂਰੀ ਤਾਕਤ ਝੋਕੀ ਹੋਈ ਹੈ, ਪਰ ਰਾਤ ਹੀ Punjab, ਹਰਿਆਣਾ, ਹਿਮਾਚਲ ਤੋਂ ਇੱਕ ਸਰਵੇ ਚੈਨਲ ਵੱਲੋਂ ਕਰਵਾਇਆ ਗਿਆ ਇੱਕ ਸਰਵੇ ਚੈਨਲ ਵੱਲੋਂ ਕਰਵਾਇਆ ਗਿਆ ਕਿ ਕੀ ਸਰਬੱਤ ਖਾਲਸਾ ਹੋਣਾ ਚਾਹੀਦਾ ਹੈ ਕਿ ਨਹੀਂ, ਤਾਂ ਪਚਾਨਵੇਂ ਪਰਸੈਂਟ ਲੋਕਾਂ ਨੇ ਹਾਂ ਵਿੱਚ ਕਿਹਾ ਤੇ ਪੰਜ ਪਰਸੈਂਟ ਨੇ ਨਾ ਵਿੱਚ ਜਵਾਬ ਦੇ ਕੇ ਜਵਾਬ ਦਿੱਤੇ। ਸਿੰਘ ਅਮਰਜੀਤ ਖਾਲਿਸਤਾਨੀ ਫਿਰ ਲਿਖਦੇ ਨੇ, ਡਾਕਟਰ ਸਾਹਿਬ ਜੀ, ਕੌਮ ਨੇ ਬਾਦਲ ਦੀਆਂ ਰੋਕਾਂ ਦੀ ਪਰਵਾਹ ਕੀਤੇ ਬਿਨਾਂ ਸਰਬੱਤ ਖਾਲਸੇ ਲਈ ਚਾਲੇ ਪਾ ਦਿੱਤੇ ਹਨ।
ਜੀ।
ਚਰਨ ਸਿੰਘ ਡਾਂਗ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਰਦਾਰ ਹਰਬੰਸ ਸਿੰਘ ਸਿੱਧੂ, ਸਰਬੱਤ ਖਾਲਸਾ ਬਾਰੇ ਵੀ ਵਿਚਾਰ ਦਿਓ ਜੀ। ਅਸੀਂ ਇੱਕ ਸੈਗਮੈਂਟ ਜਿਹੜਾ ਕਨਕਲੂਡਿੰਗ ਹੈ ਇਹਦੇ ਤੇ ਕਰਾਂਗੇ। ਲਵਜੀਤ ਸਿੰਘ ਫਤਿਹ ਬੁਲਾਉਂਦੇ ਨੇ, ਅਨੀਸ ਸਤੀ ਫਤਿਹ, ਮਨਜਿੰਦਰ ਸਿੰਘ ਧਾਮੀ ਗੁਰਫਤਿਹ, ਬਲਜੀਤ ਸਿੰਘ ਵੈਰੀ ਨਾਈਸ ਜੀ। ਬਾਕੀ ਸਿੰਘ ਅਮਰਜੀਤ ਖਾਲਿਸਤਾਨੀ ਹੋਰਾਂ ਨੇ ਅਜਮੇਰ ਸਿੰਘ ਜਿਹੜੇ ਲਿਖਾਰੀ ਨੇ ਉਹਨਾਂ ਨਾਲ ਸੰਬੰਧਿਤ ਜਿਹੜਾ ਕੁਛ ਆਪਣਾ ਦਿੱਤਾ ਹੈ ਪ੍ਰਭਾਵ, ਕਿ ਉਹਨਾਂ ਨੂੰ ਲੱਗਦਾ ਹੈ ਵੀ ਉਹਨਾਂ ਦੀ ਪਹੁੰਚ ਡਿਫਰੈਂਟ ਹੈ, ਔਰ ਉਹਨਾਂ ਦੇ ਨਾਲ ਹੀ ਭੈਣ ਜੀ ਮਨਮੰਥਨ ਕੌਰ ਨੇ ਉਹਨਾਂ ਦਾ ਜਵਾਬ ਵੀ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਵੀ ਨਹੀਂ, ਸਾਨੂੰ ਇਸ ਨੂੰ ਓਪਨ ਮਾਈਂਡ ਦੇ ਨਾਲ ਇਹ ਸਾਰਿਆਂ ਨੂੰ ਵਿਚਾਰਨਾ ਚਾਹੀਦਾ।
ਜੀ।
ਸੋ ਮੈਂ ਇਸ ਵੇਲੇ ਇਸ ਡਿਸਕਸ਼ਨ 'ਚ ਨਹੀਂ ਪਵਾਂਗਾ ਕਿਉਂਕਿ ਸਮਾਂ ਸੀਮਾ ਵੀ ਹੈ।
ਜੀ।
ਔਰ ਹੁਣ ਅਸੀਂ ਮੁੱਖ ਇਸ਼ੂ ਵੱਲ ਆਉਂਦੇ ਹਾਂ। ਅਸੀਂ ਦੋ ਦਿਨ ਪਹਿਲਾਂ ਜਦੋਂ ਕਿ ਟਾਈਮ ਮੈਗਜ਼ੀਨ ਦੇ ਪਰਸਨ ਆਫ ਦਾ ਈਅਰ ਦੇ ਉੱਤੇ ਗੱਲ ਕੀਤੀ ਤੇ ਉਦੋਂ ਭਾਰਤੀ ਮੀਡੀਆ ਇਨਕਲੂਡਿੰਗ Punjab 'ਚ ਬੀਜੇਪੀ ਦਾ ਪ੍ਰਧਾਨ ਵਿਜੇ ਸੰਪਲਾ ਵਧਾਈਆਂ ਦੇ ਰਿਹਾ ਸੀ। ਸਾਰੇ ਮੀਡੀਆ ਨੇ, ਉਹਨਾਂ ਦੀਆਂ ਏਜੰਸੀਆਂ ਦੀ ਖਬਰ ਸੀ ਕਿ ਨਰਿੰਦਰ ਮੋਦੀ ਬੀਟ ਐਵਰੀਬਾਡੀ, ਅਠਾਰਾਂ ਪਰਸੈਂਟ ਤੋਂ ਉੱਪਰ ਵੋਟਾਂ ਮਿਲ ਗਈਆਂ, ਦੁਨੀਆ 'ਚ ਸਭ ਤੋਂ ਜ਼ਿਆਦਾ ਉਹਨੇ ਡੋਨਲਡ ਟਰੰਪ ਨੂੰ ਵੀ ਪਛਾੜ ਦਿੱਤਾ, ਓਬਾਮਾ ਨੂੰ ਵੀ ਪਛਾੜ ਦਿੱਤਾ, ਹਿਲਰੀ ਨੂੰ ਵੀ ਪਛਾੜ ਦਿੱਤਾ, ਨੰਬਰ ਵਨ ਬਣ। ਬਹੁਤਿਆਂ ਨੇ ਤਾਂ ਉਹ ਏਜੰਸੀਆਂ ਦੀ ਖਬਰ ਹੀ ਇਸ ਅੰਦਾਜ਼ 'ਚ ਸੀ ਕਿ ਜਿਵੇਂ ਮੋਦੀ ਜਿਹੜਾ ਪਰਸਨ ਆਫ ਦਾ ਈਅਰ ਬਣ ਗਿਆ। ਤੇ ਮੈਨੂੰ ਉਹ ਜਿਵੇਂ ਹੁੰਦਾ ਹੈ ਕਿ ਵੀ ਉਹ ਨਿਰਾਦ ਚੌਧਰੀ ਬੜੇ ਵੱਡੇ ਬੰਗਾਲੀ ਰਾਈਟਰ ਹੋਏ ਇੰਗਲੈਂਡ ਦੇ, ਨੜਿਨਵੇਂ ਸਾਲ ਦੀ ਉਮਰ 'ਚ ਉਹਨਾਂ ਦੀ ਮੌਤ ਹੋਈ, ਤੇ ਉਹਨਾਂ ਨੇ ਇੱਕ ਥਾਂ ਕਿਹਾ every Indian is genetically corrupt.
ਜੀ।
ਤੇ ਮੈਂ ਜਦੋਂ ਉਹ ਖਬਰ ਦੇਖੀ ਤਾਂ ਮੇਰਾ ਇੱਕਦਮ ਮੱਥਾ ਠਣਕਿਆ। ਮੈਂ ਕਿਹਾ ਇਹ ਇਹਨਾਂ 'ਚ ਤਾਂ ਉਹ ਹਿੰਦੀ ਅਖਬਾਰਾਂ ਤੇ ਘਟੀਆ ਚੈਨਲ ਦੇਖਣ ਵਾਲੇ ਲੋਕ, ਇਹ ਟਾਈਮ ਮੈਗਜ਼ੀਨ ਕੌਣ ਪੜ੍ਹਦਾ ਇਹਨਾਂ ਦੇ?
ਜੀ।
ਔਰ ਟਾਈਮ ਮੈਗਜ਼ੀਨ ਮੈਨੂੰ ਯਾਦ ਹੈ ਉਹਨਾਂ ਜ਼ਮਾਨਿਆਂ 'ਚ ਵੀ, ਅੱਜ ਤੋਂ ਪੱਚੀ ਤੀਹ, ਬਹੁਤ ਮਹਿੰਗਾ ਹੁੰਦਾ ਸੀ ਭਾਰਤੀ ਕਰੰਸੀ ਦੇ ਲਿਆ, ਹੁਣ ਤਾਂ ਸੱਠ ਪੈਂਹਠ ਰੁਪਈਆ ਦਾ ਡਾਲਰ ਬਣਦਾ। ਇਹ ਤਾਂ ਮੁਫਤ ਦੀਆਂ ਅਖਬਾਰਾਂ ਪੜ੍ਹਨ ਵਾਲੇ ਨੇ। ਅਖਬਾਰ ਬੱਸ ਚੜ੍ਹਨ ਲੱਗਿਆ ਜੇ ਕੋਈ ਇੱਕ ਬੰਦਾ ਅਖਬਾਰ ਖਰੀਦ ਲੇ, ਜਦੋਂ ਤੱਕ ਉਹ ਆਪਣੇ ਸਫ਼ਰ ਤੋਂ ਅੱਗੇ ਤੁਰਦਾ, ਉਹ ਘੁੰਮਦੀ ਘੁੰਮਦੀ ਸਾਰੇ ਬੱਸ 'ਚ ਘੁੰਮੀ ਹੁੰਦੀ ਹੈ, ਉਹ ਵਿਚਾਰੇ ਦੇ ਕੋਲ ਪੜ੍ਹਨ ਨੂੰ ਵੀ ਨਹੀਂ ਹੁੰਦੀ, ਸਾਰੇ ਮੰਗ ਮੰਗ ਕੇ। ਤੇ ਇਹ ਟਾਈਮ ਮੈਗਜ਼ੀਨ ਕੌਣ ਪੜ੍ਹਦਾ? ਔਰ ਮੈਂ ਇਹ ਲਾਇਆ, ਮੈਂ ਕਿਹਾ ਇਹ ਬੈਠੇ ਨੇ ਕੰਪਿਊਟਰਾਂ ਤੇ, I T ਦੇ ਲੋਕ ਨੇ ਸਾਰੇ। ਔਰ ਇਹ ਵੀ ਹੋਇਆ ਜੀ ਕਿ ਨਿਊ ਜਰਸੀ ਔਰ ਕੈਲੀਫੋਰਨੀਆ 'ਚੋਂ ਬਹੁਤ ਵੋਟਾਂ ਪਏ। ਮੈਂ ਕਿਹਾ ਸਭ ਗੁਜਰਾਤੀ, ਸਭ ਝੂਠੇ, ਇਹਨਾਂ ਨੇ ਕੋਈ ਨਾ ਕੋਈ ਇਸ ਕਿਸਮ ਦਾ ਕੰਪਿਊਟਰ ਟ੍ਰਿਕ ਕੀਤਾ ਹੋਇਆ। ਹੁਣ ਹਾਲਾਂ ਲਾਈਕਸ ਦੀ ਜਦੋਂ ਗੱਲ ਹੁੰਦੀ ਹੈ, ਮੈਨੂੰ ਯਾਦ ਹੈ ਕੁਝ ਸਮਾਂ ਪਹਿਲਾਂ ਇਹ ਗੱਲ ਹੋ ਰਹੀ ਸੀ ਜੀ ਕਿ ਇੰਨੇ ਲਾਈਕਸ ਨੇ। ਮੈਂ ਕਿਹਾ ਜੀ ਸਾਡੇ ਜੈਨੂਇਨ ਨੇ। ਤੇ ਮੈਨੂੰ ਕਹਿਣਗੇ ਗੱਲ ਤੁਸੀਂ ਠੀਕ ਕਹਿ ਰਹੇ ਹੋ। ਕਹਿੰਦਾ ਜੀ ਇਹ ਜਿਹੜੇ ਆਉਂਦਾ ਨਾ ਜੀ ਫਲਾਣੇ ਸਿੰਗਰ ਦੀ ਐਲਬਮ ਆਈ, ਪਹਿਲੇ ਦਿਨ ਮਿਲੀਅਨ ਹੋ ਗਿਆ। ਉਹਨੇ ਕਿਹਾ ਮੈਂ ਤੁਹਾਨੂੰ ਇੱਕ ਟ੍ਰਿਕ ਦਾ, ਔਰ ਕੰਪਿਊਟਰ ਦਾ ਬੰਦਾ ਸੀ, ਮੈਂ ਇਹ ਮਤਲਬ ਸੱਚਾਈ ਨਾਲ ਇਹ ਗੱਲ ਕਹਿਣੀ ਚਾਹੁੰਦਾ ਕਿ ਉਹਨਾਂ ਨੇ ਕਿਹਾ ਜੀ ਠੀਕ ਹੈ। ਉਹਨਾਂ ਨੇ ਕਿਹਾ ਕੋਈ ਵੀਡੀਓ ਪਿਕ ਕਰੋ।
ਜੀ।
ਮੈਂ ਕਰ ਲਈ। ਉਹਨਾਂ ਨੇ ਕਿਹਾ ਜੀ ਦੱਸੋ ਇਹਦੇ ਤੇ ਕਿੰਨੀਆਂ ਤੁਸੀਂ ਕਰਾਣੀਆਂ ਲਾਈਕਸ। ਮੈਂ ਉਹਨਾਂ ਨੂੰ ਮੈਂ ਤਾਂ ਅੰਦਾਜ਼ੇ ਕਿਹਾ, ਮੈਂ ਕਿਹਾ ਜੀ ਇੱਕ ਲੱਖ ਕਰ ਦਿਓ। ਕਹਿੰਦਾ ਜੀ ਕੱਲ੍ਹ ਤੁਸੀਂ ਇਹਨੂੰ ਦੇਖ ਲੈਣਾ ਦੁਬਾਰਾ ਕਰਕੇ। ਔਰ ਮੈਂ ਦੇਖਿਆ ਇੱਕ ਲੱਖ ਪੰਦਰਾਂ ਹਜ਼ਾਰ ਸੀ। ਮੈਂ ਕਿਹਾ ਕਿ, ਕਹਿੰਦਾ ਜੀ ਇਹ ਸਭ ਕੁਝ ਹੈਗਾ, ਇਹ ਇਹ ਤਾਂ ਐਵੇਂ ਇੱਕ ਫਰਾਡ ਬਣ ਗਿਆ ਜਿਸ ਨੂੰ ਕਰ ਰਹੇ ਨੇ ਉਹ ਫਿਰ ਸਿੰਗਰ ਵੀ ਵੇਚਦੇ ਜੀ ਮੇਰੀ ਪਹਿਲੀ ਆਈ ਐਲਬਮ ਉੱਥੇ ਚਲੀ ਗਈ। ਮੈਨੂੰ ਉਦੋਂ ਪਤਾ ਲੱਗਾ ਵੀ ਇਹ ਕਹਿਣ ਨੂੰ ਹੀ ਹੈ। ਔਰ ਮੈਨੂੰ ਇਹ ਅੰਦਾਜ਼ਾ ਹੋਇਆ, ਮੈਂ ਕਿਹਾ ਇਹ ਸਭ ਇਹਨਾਂ ਨੇ ਜਾਅਲੀ ਵੋਟਾਂ ਹੋਣੀਆਂ। ਔਰ ਅੱਜ ਜਦੋਂ ਟਾਈਮ ਮੈਗਜ਼ੀਨ ਨੇ, ਹੁਣ ਜੇ ਸਾਨੂੰ ਮੁਸ਼ਕ ਆ ਗਈ, ਸੁੰਘ ਲਿਆ ਸੀ ਵੀ ਕੋਈ ਬੇਈਮਾਨੀ ਹੋਏਗੀ, ਤੇ ਟਾਈਮ ਵਾਲੇ ਕਿਹੜੇ ਉੱਥੇ ਨਿਆਣੇ ਬੈਠੇ ਹੋਏ ਨੇ। ਹੁਣ ਅੱਜ ਦੀ ਖਬਰ ਹੈ, Donald Trump is Time magazine's person of the year. ਔਰ ਜਦੋਂ ਮੈਂ ਦੇਖ ਰਿਹਾ ਸੀ ਵੀ ਨੰਬਰ ਇੱਕ ਤੇ ਉਹ ਹੈ, ਨੰਬਰ ਦੋ ਤੇ ਹਿਲਰੀ ਹੈ, ਨੰਬਰ ਤਿੰਨ ਤੇ ਕੰਪਿਊਟਰ ਹੈਕਰ ਨੇ। ਮਤਲਬ ਹੁਣ ਮੋਦੀ ਜਿਹੜਾ ਜੇਬ ਕਤਰਾ ਲੋਕਾਂ ਨੂੰ ਲਾਈਨਾਂ 'ਚ ਖੜਾ ਕੀਤਾ ਹੋਇਆ ਹੈ, ਉਹਦੇ ਨਾਲ ਉਹ ਹੈਕਰ ਜਿਹੜੇ ਨੇ ਉਹ ਜ਼ਿਆਦਾ ਪਰਸਨ ਆਫ the year, ਉਹ ਪਤਾ ਨਹੀਂ ਕਿੱਥੇ ਯਾਰ੍ਹਵੇਂ ਕਿਹੜੀ ਥਾਂ ਤੇ ਆ, ਉਹ ਉਹ ਲੱਭਿਆ ਵੀ ਨਹੀਂ।
ਜੀ।
ਔਰ ਉਹ ਡੋਨਲਡ ਟਰੰਪ ਨੇ ਰਿਜ਼ਾ, ਕਿਉਂਕਿ ਇਹਦੇ 'ਚ ਇੱਕ ਰੀਡਰ VOTING ਹੁੰਦੀ ਹੈ, ਪਰ ਕੁੱਲ ਮਿਲਾ ਕੇ ਹੁੰਦਾ ਹੈ ਵੀ ਦੁਨੀਆ ਨੂੰ ਕਿਵੇਂ ਇਫੈਕਟ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਡੋਨਲਡ ਟਰੰਪ ਨੇ ਦੁਨੀਆ ਦੀ ਪੋਲਿਟਿਕਸ ਨੂੰ ਪ੍ਰਭਾਵਿਤ ਕੀਤਾ, ਅਮਰੀਕਾ ਨੂੰ ਤਾਂ ਕੀਤਾ ਹੀ ਕੀਤਾ। ਤੇ ਇਹ ਮੋਦੀ ਨੂੰ ਵੋਟਾਂ ਪਾ ਰਹੇ ਸੀ, ਮੋਦੀ ਜਿੱਤ ਗਿਆ, ਜਿੱਤ ਗਿਆ, ਸਾਡਾ ਭਲਵਾਨ ਜਿੱਤ ਗਿਆ। ਹੁਣ ਉਹ ਜਿਹੜਾ ਇਹ ਖਬਰ ਜਿਹੜੀ ਆ ਉੱਥੇ ਹੁਣ ਕਿਸੇ ਨੇ ਐਨ ਖੁੰਝੇ 'ਚ ਲਾਣੀ ਹੈ ਕਿ ਜੀ ਪਰਸਨ ਆਫ the year ਇਹ ਮੋਦੀ ਨਹੀਂ ਸੀ, ਇਹ ਤਾਂ ਝੂਠੀ ਖਬਰ ਲਾਈ ਇਹਨਾਂ ਨੇ ਆਪਣੀਆਂ ਹੀ ਵੋਟਾਂ ਪਵਾ ਕੇ, ਇਹ ਟਰੰਪ ਸੀ। ਔਰ ਟਰੰਪ ਨੇ ਬੜੇ ਫਖਰ ਦੇ ਨਾਲ ਕਿਹਾ, "It is a great honour, it means a lot. I have grown up reading Time magazine. It's very important magazine." ਜੇ ਮੋਦੀ ਨੂੰ ਪੁੱਛੋ ਨਾ ਜੀ ਟਾਈਮ ਮੈਗਜ਼ੀਨ, ਉਹਨੇ ਕਹਿਣਾ ਟਾਈਮ, ਇਹ ਟਾਈਮ, ਉਹ ਪਤਾ ਵੀ ਨਹੀਂ ਹੋਣਾ ਵੀ ਇਸ ਨਾਂ ਦੀ ਮੈਗਜ਼ੀਨ ਵੀ ਹੈ। ਤੇ ਉਹ ਕਹਿੰਦਾ ਵੀ ਮੈਂ ਤਾਂ ਵੱਡਾ ਹੀ ਹੋਇਆ ਟਾਈਮ ਮੈਗਜ਼ੀਨ ਪੜ੍ਹਦੇ "It is a tremendous honour.
ਟਾਈਮ ਪੜ੍ਹ ਕੇ ਜੀ।
I am lucky to be on the cover of Time in the past." ਔਰ ਇਹ ਜਿਹੜੀ ਹੈ ਉਹਦੇ ਲਈ ਫਖਰ ਵਾਲੀ ਗੱਲ ਹੈ। ਸੋ ਕੁੱਲ ਮਿਲਾ ਕੇ ਅਸੀਂ ਹੁਣ ਜਿਹੜੀ ਵਾਕਈ ਪਰਸਨ ਆਫ the year ਤਾਂ ਹੈ, ਭਾਵੇਂ ਅਸੀਂ ਲਾਈਕ ਕਰੀਏ ਉਹਨੂੰ ਨਾ ਕਰੀਏ, ਉਹ ਜਦੋਂ ਚੁਣਦੇ ਨੇ ਕਿ ਵੀ ਕਿਹਨੇ ਸਭ ਚੀਜ਼ ਨੂੰ ਪ੍ਰਭਾਵਿਤ ਕੀਤਾ। ਔਰ ਹਿਲਰੀ ਜ਼ਾਹਰਾ ਤੌਰ ਤੇ ਇੱਕ ਪਹਿਲੀ ਫੀਮੇਲ ਵੂਮਨ ਜਿਹੜੀ ਨੋਮੀਨੀ ਬਣੀ ਔਰ ਸ਼ੀ ਫੌਟ ਹਾਰਡ, ਪਪੂਲਰ ਵੋਟਾਂ ਉਹਨੇ ਜਿੱਤੀਆਂ ਨੇ, ਦੋ ਮਿਲੀਅਨ ਟਰੰਪ ਤੋਂ ਜ਼ਿਆਦਾ ਨੇ ਇਲੈਕਟਰਲ ਵੋਟਾਂ 'ਚੋਂ ਜਿੱਤਿਆ।
ਜੀ।
ਔਰ ਹੁਣ ਜਦੋਂ ਅਸੀਂ ਦੇਖ ਰਹੇ ਹਾਂ ਕਿ ਵੀ ਭਾਰਤ ਦੇ ਜਿਹੜੇ ਐਕਸਪੈਕਟ ਕਰਦੇ ਸੀ ਟਰੰਪ ਬਣੇਗਾ ਔਰ ਇਹ ਪਾਕਿਸਤਾਨ ਤੇ ਪਤਾ ਨਹੀਂ ਫੌਜਾਂ ਚੜਾ ਦੇਗਾ, ਚੀਨ ਨਾਲ ਸਾਰੇ ਸਬੰਧ ਤੋੜ ਲਏਗਾ, ਹੁਣ ਚਾਈਨੀਜ਼ ਮੀਡੀਆ ਨੇ ਇਸ ਸਾਰੇ ਦਾ ਐਨਾਲਿਸਿਸ ਕੀਤਾ। ਵੈਸੇ ਬਾਈ ਦੀ ਵੇ ਅੱਜ ਹੀ ਅ, ਅਮਰੀਕਾ ਨੇ ਜਿਹੜਾ ਚਾਈਨਾ ਦੇ ਵਿੱਚ ਐਮਬੈਸਡਰ ਨੋਮੀਨੇਟ ਕੀਤਾ ਹੈ, ਉਹ ਵੀ ਚਾਈਨਾ ਦਾ ਦੋਸਤ ਹੈ। ਉਹਦਾ ਨਾਮ ਹੈ Branstad, picked as China's ambassador, ਔਰ ਇਸ ਨੂੰ ਚੀਨੀਆਂ ਨੇ ਬਹੁਤ ਸਲਾਹਿਆ ਹੈ। ਉਹਨਾਂ ਨੇ ਕਿਹਾ, "In China, Foreign Ministry spokesman Lu Kang called Branstad an old friend of China when asked about Bloomberg report, but said Beijing would work with any U S ambassador. We welcome him to play a greater role in advancing the development of China-U S relations." ਸੋ ਜ਼ਾਹਰ ਹੈ ਵੀ ਡੋਨਲਡ ਟਰੰਪ ਨੇ ਉਹ ਬੰਦਾ ਚੁਣਿਆ ਜਿਹੜਾ ਆਲਰੇਡੀ ਚਾਈਨਾ ਦੇ ਨਾਲ ਦੋਸਤਾਨਾ ਰੱਖਦਾ ਹੈ ਔਰ ਚਾਈਨੀਜ਼ ਮੀਡੀਆ ਨੇ ਬੜੀ ਕਲੀਅਰਲੀ ਐਨਾਲਾਈਜ਼ ਕੀਤਾ ਹੈ ਔਰ ਇਹ ਖਬਰ ਹੀ ਹੈ ਉੱਥੋਂ ਦੇ ਮੀਡੀਆ ਦੇ ਹਵਾਲੇ, "U S India ties under Trump won't impact China in any way."
ਜੀ।
ਉਹਨਾਂ ਨੇ ਕਿਹਾ ਜੀ ਕੋਈ ਚਾਈਨਾ ਨੂੰ ਫਰਕ ਨਹੀਂ ਪੈਣਾ। ਔਰ ਇਸ ਦੇ ਉੱਤੇ ਉਹਨਾਂ ਨੇ ਕਿਹਾ ਕਿ ਵੀ India U S relations will be an important part of President-elect Donald Trump's future diplomacy, but will have little impact on China as he will recalibrate security cooperation between Washington and New Delhi, the state media said on uh, Tuesday. ਫਿਰ ਉਹਨਾਂ ਨੇ ਕਿਹਾ ਕਿ ਜੀ ਵੀ uh, to sum up, U S India relations during Trump's term will have limited impact on China. The intensive U S India security cooperation during the Barack Obama administration will be changed due to Trump's adjustment in diplomacy, easing off the pressure on China. ਉਹਨਾਂ ਨੇ ਕਿਹਾ ਜੀ ਜਿਵੇਂ ਓਬਾਮਾ ਪੀਰੀਅਡ 'ਚ india ਦੇ ਨਾਲ ਜਿਹੜੀ ਬੜੀ ਕੋਜ਼ੀ ਰਿਲੇਸ਼ਨਸ਼ਿਪ ਸੀ, ਈਵਨ ਉਹ ਵੀ ਅ, ਉਹ ਨਹੀਂ ਰਹੇਗੀ ਔਰ ਇਹ ਜਿਹੜਾ ਚਾਈਨਾ ਦੇ ਉੱਤੇ ਪ੍ਰੈਸ਼ਰ ਬਿਲਡ ਕੀਤਾ ਹੋਇਆ ਸੀ, ਔਰ ਆਲਰੇਡੀ ਡੋਨਲਡ ਟਰੰਪ ਨੇ ਕਿਹਾ ਵੀ ਕੋਈ ਉਹ ਮਿਲਟਰੀ ਸੋਲੂਸ਼ਨ ਵੱਲ ਨਹੀਂ ਜਾਏਗਾ, ਕਿਤੇ ਫੌਜ ਨਹੀਂ ਭੇਜੇਗਾ, ਅ, ਜਿਹੜੇ ਅ, ਦਹਿਸ਼ਤਗਰਦੀ ਹੈ ਇਸਲਾਮ ਦੇ ਨਾਂ ਤੇ ਉਹਨਾਂ ਦੇ ਖਿਲਾਫ ਲੜੇਗਾ।
ਜੀ।
ਔਰ ਇਸ ਦੇ ਵਿੱਚ ਮੇਰਾ ਖਿਆਲ ਹੈ ਜਿਹੜੀ ਤਕਲੀਫ ਹੋਰ ਉਹ ਜਿਹਨੂੰ ਇੰਡੀਅਨ ਪੀ ਗਏ ਨੇ, ਉਹ ਹੈ ਵੀ ਵਾਈਸ ਪ੍ਰੈਜ਼ੀਡੈਂਟ ਜਿਹੜਾ ਬਣਿਆ ਹੈ ਡੋਨਲਡ ਟਰੰਪ ਦੇ ਨਾਲ, ਮਿਸਟਰ ਪੈਂਸ, ਔਰ ਇਹ ਖਬਰ ਉਹਨਾਂ ਨੇ ਦਿੱਤੀ ਜ਼ਰੂਰ ਹੈ। ਪੈਂਸ ਨੇ ਕਿਹਾ, "Trump's skills can resolve Kashmir."
ਹੁਣ ਤੱਕ india ਹਮੇਸ਼ਾ ਇਹ ਫੀਅਰ ਕਰਦਾ ਹੈ ਕਿ ਵੀ ਜਦੋਂ ਅਮਰੀਕਨ ਸਾਰਾ ਐਡਮਿਨਿਸਟ੍ਰੇਸ਼ਨ ਕਹਿੰਦਾ ਜੀ ਬਾਈਲੇਟਰਲ ਰਿਲੇਸ਼ਨਸ਼ਿਪ ਆ, ਅਸੀਂ ਇੰਟਰਵੀਨ ਨਹੀਂ ਕਰਨਾ। ਪਰ ਪੈਂਸ ਨੇ ਕਿਹਾ ਕਿ ਵੀ ਇਹ ਜਿਹੜਾ "I think, President elect Donald Trump, you have got someone who is prepared to advance America's interest here at home, to rebuild this economy, to fight for American jobs." ਉਹਨੇ ਇੱਕ ਪਾਸੇ ਇਹ ਕਿਹਾ, ਫਿਰ ਉਹਨੇ ਕਿਹਾ ਕਿ ਵੀ referring to recent tensions between India and Pakistan, Pence said Trump wanted to make sure that both countries know that when this administration takes office, we intend to be fully engaged in the region and fully engaged with both nations to advance peace and security. ਉਹਨਾਂ ਨੇ ਲੈਵਲ ਕਰ ਦਿੱਤਾ, ਹਾਈਫਨੇਟ ਕਰਤੀ ਰਿਲੇਸ਼ਨਸ਼ਿਪ।
ਜੀ
ਉਹਨੇ ਕਿਹਾ ਜੀ ਅਸੀਂ ਦੋਨਾਂ ਦੇ ਨਾਲ ਹੀ ਫੁੱਲੀ ਐਨਗੇਜ ਹੋਵਾਂਗੇ। ਇਹ ਵਾਈਸ ਪ੍ਰੈਜ਼ੀਡੈਂਟ ਕਹਿ ਰਿਹਾ, ਜਿਹੜਾ ਬਹੁਤ ਜ਼ਿੰਮੇਵਾਰ ਇੰਡੀਆਨਾ ਦਾ ਗਵਰਨਰ ਔਰ ਡੋਨਲਡ ਟਰੰਪ ਨਾਲੋਂ ਜ਼ਿੰਮੇਵਾਰੀ ਨਾਲ ਇਹਨੇ ਆਪਣਾ ਕੈਂਪੇਨ ਵੀ ਲੀਡ ਕੀਤਾ। During his conversations with leaders of India and Pakistan, Trump had expressed a desire for continued U S engagement on building the relationship with both of these countries. ਔਰ ਇਸ ਸਾਰੇ ਦੇ ਨਾਲ ਜਿਹੜਾ ਇਹ ਪਾਰਟ ਬੜਾ ਕਲੀਅਰ ਹੋ ਜਾਂਦਾ ਹੈ ਕਿ ਜੋ ਦੁਨੀਆ news cited Pence as saying in an interview with N B C News, ਉਹਨੇ ਕਿਹਾ that new U S administration intended to be fully engaged in South Asia and with India and Pakistan on issues such as, as Kashmir to promote peace and security in the region. ਹੁਣ ਕਸ਼ਮੀਰ ਵੀ ਮੈਂਸ਼ਨ ਕਰ ਦਿੱਤਾ ਹੈ, ਚਾਈਨੀਜ਼ ਮੀਡੀਆ ਨੇ ਵੀ ਜਿਹੜਾ ਇਸ ਨੂੰ ਐਨਾਲਾਈਜ਼ ਕੀਤਾ ਹੈ ਔਰ ਜਿਹੜਾ ਫਰੈਂਡ ਆਫ ਚਾਈਨਾ ਅਮਰੀਕਨ ਉਹਨੂੰ ਐਮਬੈਸਡਰ ਬਣਾ ਦਿੱਤਾ ਹੈ ਤੇ ਪਰਸਨ ਆਫ ਦਾ ਈਅਰ we Donald Trump ਬਣ ਗਿਆ।
ਜੀ
ਅਬ ਅਬ ਮੋਦੀ, ਉਹ ਕੀ ਇਹਨਾਂ ਦੀਆਂ ਫਿਲਮਾਂ ਦਾ ਨਹੀਂ ਡਾਇਲੌਗ, "ਅਬ ਤੇਰਾ ਕਿਆ ਹੋਗਾ ਕਾਲੀਆ"?
ਜੀ ਡਾਕਟਰ ਸਾਹਿਬ, ਬਿਲਕੁਲ।
ਸੋ।
ਇੱਥੇ ਲੈਣਾ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.